ਸਾਡੇ ਭਾਗ ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਲੜੀਵਾਰ ਵਿਆਖਿਆ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ gurbani sukhmanisahib ਦੀ ਚੱਲ ਰਹੀ ਹੈ ਜੀ। ਪੰਜਵੀਂ ਅਸ਼ਟਪਦੀ ਦੇ ਪੰਜਵੇਂ ਪਦ ਦੀ ਵਿਚਾਰ ਆਪਾਂ ਅੱਜ ਸ਼ੁਰੂ ਕਰਨੀ ਹੈ। ਆਓ ਜੀ ਪਾਠ ਕਰ ਲਈਏ ਪਹਿਲਾਂ ਆਪਾਂ। ਮਿਥਿਆ ਸ਼ਰਵਣ ਪਰ ਨਿੰਦਾ ਸੁਣਹਿ, ਮਿਥਿਆ ਹਸਤ ਪਰ ਦਰਬ ਕੋ ਹਿਰਹਿ, ਮਿਥਿਆ ਨੇਤਰ ਪੇਖਤ ਪਰ ਤਰੈ ਰੁਪਾਦ, ਮਿਥਿਆ ਰਸਨਾ ਭੋਜਨ ਅੰਨ ਸਵਾਦ, ਮਿਥਿਆ ਚਰਨ ਪਰ ਵਿਕਾਰ ਕੋ ਧਾਵਹਿ, ਮਿਥਿਆ ਮਨ ਪਰ ਲੋਭ ਲੁਭਾਵਹਿ, ਮਿਥਿਆ ਤਨ ਨਹੀਂ ਪਰ ਉਪਕਾਰਾ, ਮਿਥਿਆ ਬਾਸ ਲੇਤ ਬੇਕਾਰਾ, ਬਿਨ ਬੂਝੇ ਮਿਥਿਆ ਸਭ ਭਏ, ਸਫਲ ਦੇਹ ਨਾਨਕ ਹਰ ਹਰ ਨਾਮ ਲਏ। ਇਹ ਹੈ ਜੀ ਪੰਜਵਾਂ ਪਦ ਪੰਜਵੀਂ ਅਸ਼ਟਪਦੀ ਦਾ। ਗੁਰੂ ਸਾਹਿਬ ਜੀ ਕਹਿੰਦੇ, ਮਿਥਿਆ ਦਾ ਅਰਥ ਆਪਾਂ ਕੱਲ ਕਰ ਹੀ ਲਿਆ ਸੀਗਾ ਜੀ, ਝੂਠ ਜੋ ਕੁਝ ਸਮੇਂ ਲਈ ਹੈ। ਸੋ ਗੁਰੂ ਸਾਹਿਬ ਜੀ ਕਹਿੰਦੇ ਮਿਥਿਆ ਸ਼ਰਵਣ ਪਰ ਨਿੰਦਾ ਸੁਣੈ ਹੈ। ਇਹ ਇੱਕ ਸੁਭਾਵਿਕ ਗੱਲ ਹੈ ਪਿਆਰਿਓ ਆਪਣੇ ਅੰਦਰ ਕਿ ਸਾਨੂੰ ਜੋ ਕਿਸੇ ਦੀ ਨਿੰਦਿਆ ਸੁਣ ਕੇ ਨਾ ਸਵਾਦ ਆਉਂਦਾ ਗਾ। ਇਹ ਸਾਡਾ ਇੱਕ ਮਾਨਸਿਕ ਮੰਡਲ ਹੀ ਬਣ ਚੁੱਕਾ ਹੈ ਬੰਦੇ ਦਾ ਕਿ ਜੋ ਕਿਸੇ ਦੀ ਨਿੰਦਿਆ ਜਦੋਂ ਹੁੰਦੀ ਹੈ ਨਾ ਤੇ ਕੰਨ ਹੈ ਜਿਹੜੇ ਆਪਾਂ ਕਹਿ ਦਈਏ ਨਾ ਪੰਜਾਬੀ ਭਾਸ਼ਾ 'ਚ ਕਦੇ ਕੰਨ ਖੜੇ ਹੋ ਗਏ ਨਾਲ ਦੀ ਨਾਲ ਹੀ। ਕਹਿੰਦਾ ਦੁਬਾਰੇ ਦੱਸ ਗੱਲ, ਮੈਨੂੰ ਪਤਾ ਨਹੀਂ ਲੱਗਿਆ। ਕਹਿੰਦਾ ਜਿਹੜੀ ਨਿੰਦਿਆ ਨਾ ਜਿਹੜੀ ਪਿਆਰਿਓ, ਇਹ ਪਰਾਈ ਨਿੰਦਿਆ ਕੰਨ ਬੜਾ ਸੁਣਦੇ ਆ। ਗੁਰੂ ਜੀ ਕਹਿੰਦੇ ਇਹ ਵੀ ਝੂਠ ਹੈ ਮਨਾ। ਮਿਥਿਆ ਸ਼ਰਵਣ ਪਰ ਨਿੰਦਾ ਸੁਣੈ ਹੈ।
ਤੇ ਜਿੰਨੀ ਮਨੁੱਖ ਕਹਿੰਦੇ ਨਿੰਦਿਆ ਸੁਣਦਾ ਗਾ, ਇੱਕ ਨਿੰਦਿਆ ਦੀ ਪਰਿਭਾਸ਼ਾ ਦਾ ਪਤਾ ਪਹਿਲਾਂ ਧਿਆਨ 'ਚ ਕਰ ਲਈਏ ਜੀ ਆਪਾਂ। ਨਿੰਦਿਆ ਉਸ ਗੱਲ ਨੂੰ ਕਹਿੰਦੇ ਐ ਜਿਹੜੀ ਗੱਲ ਲੋਕਾਂ ਦੇ ਵਿੱਚ ਘਟਾ ਕੇ ਪੇਸ਼ ਕੀਤੀ ਜਾਵੇ। ਧਿਆਨ ਨਾਲ ਫੇਰ ਸੁਣਿਓ ਗੱਲ ਇਹ, ਨਿੰਦਿਆ ਕਾਸ ਨੂੰ ਕਹਿੰਦੇ ਐ? ਨਿੰਦਿਆ ਉਹ ਹੁੰਦੀ ਹੈ ਵੀ ਕਿਸੇ ਦੀ ਗੱਲ ਨੂੰ ਕੱਟ ਕੇ ਲੋਕਾਂ ਦੇ ਵਿੱਚ ਪੇਸ਼ ਕਰਨਾ, ਇਹਨੂੰ ਕਹਿੰਦੇ ਨਿੰਦਿਆ। ਕਿਸੇ ਦੀ ਗੱਲ ਨੂੰ ਵਧਾ ਕੇ ਲੋਕਾਂ ਵਿੱਚ ਪੇਸ਼ ਕਰਨਾ, ਇਹਨੂੰ ਉਸਤਤ ਕਹਿੰਦੇ ਐ। ਕਿਸੇ ਦੀ ਗੱਲ ਨੂੰ ਕੱਟ ਕੇ ਪੇਸ਼ ਕਰਨਾ, ਇਹਨੂੰ ਨਿੰਦਿਆ ਕਹਿੰਦੇ ਐ। ਹੁਣ ਕਈ ਲੋਕਾਂ ਨੂੰ ਨਿੰਦਿਆ ਦਾ ਪਰਿਭਾਸ਼ਾ ਨਹੀਂ ਪਤਾ, ਸੱਚੀ ਗੱਲ ਨੂੰ ਨਿੰਦਿਆ ਕਹੀ ਜਾਣਗੇ। ਲੈ ਜੇ ਭਾਈ ਆਪਾਂ ਝੂਠੇ ਨੂੰ ਝੂਠਾ ਨਹੀਂ ਆਖਾਂਗੇ, ਉਹਦਾ ਇਲਾਜ ਕਿਵੇਂ ਹੋਊਗਾ? ਜੇ ਡਾਕਟਰ ਇਹ ਕਹਿਣ ਲੱਗ ਜੇ ਵੀ ਇਹ ਤਾਂ ਭਾਈ ਬਿਮਾਰੀ ਕੋਈ ਨਹੀਂ, ਦੱਸੋ ਭਾਈ ਬਿਮਾਰੀ ਦਾ ਇਲਾਜ ਕਿਵੇਂ ਹੋਊਗਾ? ਜ਼ਿਆਦਾ ਤੌਰ ਤੇ ਪਖੰਡੀ ਲੋਕਾਂ ਨੇ ਇਸ ਗੱਲ ਦਾ ਸਹਾਰਾ ਲੈਤਾ ਗਾ, ਨਾ ਜੀ ਨਾ, ਸਾਡੇ ਬਾਬੇ ਨਿੰਦਿਆ ਨਹੀਂ ਕਰਦੇ, ਨਾ ਨਾ, ਨਿੰਦਿਆ ਕਰਨੀ ਬਾਹਲੀ ਮਾੜੀ, ਨਿੰਦਾ ਭਲੀ। ਇੱਕ ਸ਼ਬਦ ਬੋਲਦੇ ਹੁੰਦੇ ਆ, ਗੁਰੂ ਗ੍ਰੰਥ ਸਾਹਿਬ ਚ ਆਉਂਦਾ, ਨਿੰਦਾ ਭਲੀ ਕਿਸੇ ਕੀ ਨਾਹੀ, ਅੰਦਰ ਭਲਾਂ ਦੀ ਗੁੱਟੀਆਂ ਫੜੀ ਜਾਣ, ਅੰਦਰ ਨੂੰ ਲੋਕਾਂ ਨਾਲ ਠੱਗੀਆਂ ਮਾਰੇ। ਵੇਖਦੇ ਹਾਂ ਆਪਾਂ ਹੁਣ ਕੀ ਹਾਲ ਹੈ ਪਖੰਡੀ ਲੋਕਾਂ ਦਾ, ਕੀ ਕੁਛ ਚੱਲੀ ਜਾਂਦਾ ਗੁਫਾਵਾਂ ਦੇ ਵਿੱਚ, ਪਤਾ ਹੀ ਹੈ ਨਾ, ਨਿੱਤ ਜਲੂਸ ਨਿਕਲਦਾ ਜੀ। ਜੋ ਇਹੋ ਜਿਹੇ ਪਖੰਡੀਆਂ ਦੇ ਪਾਜ ਉਘੇੜਾਂਗੇ ਤੇ ਉਦੋਂ ਕਹਿਣਗੇ ਨਾ ਜੀ ਨਾ, ਇਹ ਤਾਂ ਨਿੰਦਿਆ ਕਰਦੇ। ਨਿੰਦਿਆ ਕਾਸ ਨੂੰ ਕਹਿੰਦੇ ਆ, ਪਤਾ ਹੀ ਨਹੀਂ ਸਾਨੂੰ ਜੀ ਪਰਿਭਾਸ਼ਾ। ਸੱਚੀ ਗੱਲ ਨੂੰ ਸੱਚੀ ਗੱਲ ਕਹਿ ਦੇਣਾ ਨਿੰਦਿਆ ਨਹੀਂ ਪਿਆਰਿਓ। ਬਾਬਾ ਕਬੀਰ ਜੀ ਨੇ, ਗੁਰੂ ਨਾਨਕ ਪਾਤਸ਼ਾਹ ਨੇ ਸਮੇਂ ਦਾ ਸੱਚ ਬੋਲਿਆ ਗਾ। ਬੋਲਿਆ ਕਿ ਨਹੀਂ? ਨਹੀਂ, ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਲਓ ਬਾਬੇ ਨਾਨਕ ਨੂੰ ਕਹੋ ਵੀ ਬਾਬਾ ਨਾਨਕ ਤਾਂ ਨਿੰਦਿਆ ਕਰਦਾ ਗਾ। ਬਾਬਾ ਨਾਨਕ ਕਹਿੰਦਾ, ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਬਾਬਾ ਨਾਨਕ ਸੱਚ ਬੋਲੀ ਜਾਂਦਾ, ਕਿਉਂਕਿ ਬਾਬਰ ਦੇ ਸਮੇਂ ਇਹ ਕੁਛ ਚੱਲਦਾ ਸੀ ਪਿਆਰਿਓ। ਫਿਰ ਵੱਢੀ ਲੈ ਕੇ ਹੱਕ ਗਵਾਏ, ਜੇ ਕੋ ਪੁੱਛੈ ਤਾਂ ਪੜ੍ਹ ਸੁਣਾਈ। ਲਓ ਬਾਬਾ ਨਾਨਕ ਨਿੰਦਿਆ ਕਰੀ ਜਾਂਦਾ ਫਿਰ ਤਾਂ ਕਾਜ਼ੀਆਂ ਦੀ, ਉਸ ਸਮੇਂ ਦੇ ਮੌਲਾਣਿਆਂ ਦੀ ਨਿੰਦਿਆ ਕਰੀ ਜਾਂਦਾ ਬਾਬਾ ਨਾਨਕ। ਤੇ ਬਾਬਾ ਭਗਤ ਕਬੀਰ ਜੀ ਵੀ ਕਹਿੰਦੇ, ਗਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਣ ਤੱਗ, ਗਲੀ ਜਿਨ੍ਹਾਂ ਜਪਮਾਲੀਆਂ ਲੋਟੇ ਹੱਥ ਨਿਭਾਗੋ, ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਲਓ ਬਾਬਾ ਕਬੀਰ ਜੀ ਵੀ ਨਿੰਦੀ ਜਾਂਦੇ ਗੁਰੂ ਗ੍ਰੰਥ ਸਾਹਿਬ ਤਾਂ ਫਿਰ ਜੇ ਆਪਾਂ ਆਪਦੇ ਮੁਤਾਬਕ ਭਾਸ਼ਾ ਵਿੱਚ ਅਰਥ ਕਰਾਂਗੇ। ਸੋ ਇਹਨਾਂ ਪਖੰਡੀ ਲੋਕਾਂ ਨੇ ਇਸ ਗੱਲ ਦਾ ਬੜਾ ਸਹਾਰਾ ਲੈਤਾ ਪਿਆ, ਬੜਾ ਸਹਾਰਾ ਲੈਤਾ। ਨਾ ਜੀ ਨਾ, ਅਸੀਂ ਨਹੀਂ, ਗੋਲ ਮੋਲ ਗੱਲਾਂ ਕਰੀ ਚੱਲੋ, ਨਿੰਦਿਆ ਨਹੀਂ ਕਰਨੀ, ਨਾ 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 ਜੀ, ਬਾਹਲੀ ਮਾੜੀ ਹੁੰਦੀ ਹੈ ਨਿੰਦਿਆ, ਬਾਹਲੀ ਮਾੜੀ ਹੈ। ਲਓ ਭਾਈ, ਜੇ ਹੁਣ ਡਾਕਟਰ ਬਿਮਾਰੀ ਨੂੰ ਬਿਮਾਰੀ ਨਾ ਆਖੇ, ਦੱਸੋ ਕੀ ਆਖਾਂਗੇ ਫਿਰ ਆਪਾਂ ਉਹਨੂੰ? ਬਿਮਾਰੀ ਨੂੰ ਕੋਈ ਬਿਮਾਰੀ ਨਾ ਕਵੇ ਡਾਕਟਰ, ਇਲਾਜ ਹੋ ਸਕਦਾ? ਸਮਾਜ ਦੇ ਵਿੱਚ ਕਿਸੇ ਗੱਲ ਦੇ ਵਿੱਚ ਗਿਰਾਵਟ ਆਈ ਹੈ, ਉਹਨੂੰ ਦੂਰ ਕਰਨ ਵਾਸਤੇ ਚੰਗੇ ਵਿਚਾਰ ਦੇਣੇ ਪੈਣਗੇ, ਸ਼ੁਭ ਵਿਚਾਰ ਦੇਣੇ ਪੈਣਗੇ, ਫਿਰ ਉਹ ਬਿਮਾਰੀ ਦੂਰ ਹੋਣੀ ਹੈ। ਸੋ ਨਿੰਦਿਆ ਦੀ ਭਾਈ ਪਰਿਭਾਸ਼ਾ ਨਾ ਜਿਹੜੀ ਨਿੰਦਿਆ ਉਹ ਹੁੰਦੀ ਲੋਕਾਂ ਦੇ ਵਿੱਚ ਘਟਾ ਕੇ ਪੇਸ਼ ਕਰਨੀ ਗੱਲ, ਕੋਲੋਂ ਗੱਲ ਕੱਟ ਵੱਢ ਕੇ ਪੇਸ਼ ਕਰਨੀ, ਇਹਨੂੰ ਕਹਿੰਦੇ ਨਿੰਦਿਆ। ਤੇ ਸੱਚੀ ਗੱਲ ਨੂੰ ਸੱਚੀ ਕਹਿ ਦੇਣਾ ਕੋਈ ਨਿੰਦਿਆ ਨਹੀਂ ਪਿਆਰਿਓ। ਜੇ ਕੋਈ ਕਿਸੇ ਮਨੁੱਖ ਦੇ ਵਿੱਚ ਘਾਟ ਹੈ ਤਾਂ ਉਹਨੂੰ ਕਹਿ ਦੇਣਾ ਵੀ ਤੇਰੇ ਵਿੱਚ ਘਾਟ ਹੈ ਭਾਈ, ਇਹਨੂੰ ਪੂਰਾ ਕਰ, ਇਹ ਨਿੰਦਿਆ ਨਹੀਂ ਪਿਆਰਿਓ, ਉਹ ਸੱਚੀ ਗੱਲ ਹੈ, ਕਹਿ ਸਕਦੇ ਹਾਂ ਆਪਾਂ। ਸੋ ਗੁਰੂ ਜੀ ਕਹਿੰਦੇ ਮਿਥਿਆ ਸਰਵਣ ਪਰ ਨਿੰਦਾ ਸੁਣਹਿ। ਜਿਹੜੇ ਲੋਕ ਝੂਠ, ਗੁਰੂ ਜੀ ਕਹਿੰਦੇ ਝੂਠੀ ਜੀ ਨਿੰਦਿਆ ਸੁਣ ਕੇ ਬੜੇ ਖੁਸ਼ ਹੁੰਦੇ ਆ, ਇਹ ਵੀ ਮਨਾ ਮੇਰਿਆ, ਇਹ ਵੀ ਕੁਝ ਸਮੇਂ ਲਈ ਹੈ ਬਸ, ਝੂਠ ਹੈ ਜਿਹੜਾ ਨਿੰਦਿਆ ਸੁਣਦਾ ਨਾ। ਮਿਥਿਆ ਹਸਤ ਪਰ ਦਰਬ ਕੋ ਹਿਰਹਿ। ਇਹ ਹੱਥ ਕਹਿੰਦੇ ਪਰਾਏ ਧਨ ਨੂੰ ਚੁਰਾਉਂਦੇ ਆ ਨਾ ਜੀ, ਚੁਰਾਉਂਦੇ ਨਾ ਪਿਆਰੇ ਪਰਾਏ ਧਨ ਨੂੰ। ਬਸ ਗੁਰੂ ਜੀ ਕਹਿੰਦੇ ਇਹ ਵੀ ਝੂਠ ਆ ਮਨਾ ਮੇਰਿਆ, ਪਰਾਇਆ ਧਨ, ਇਹ ਧਨ ਨਾ ਕਿਸੇ ਦਾ ਬਣਿਆ ਤੇ ਨਾ ਬਣੇ ਜੀ। ਬਥੇਰਿਆਂ ਨੇ ਆਪਦੀਆਂ ਤਿਜੋਰੀਆਂ 'ਚ ਨੱਪਣ ਦੀ ਕੋਸ਼ਿਸ਼ ਕੀਤੀ ਸੀ। ਕਾਰੂ ਬਾਦਸ਼ਾਹ ਨੇ ਕਿੰਨੀ ਮਾਇਆ ਜੋੜ ਲਈ ਸੀ, 40 ਗੰਜ ਮਾਇਆ ਜੋੜ ਲਈ ਸੀ ਕਾਰੂ ਬਾਦਸ਼ਾਹ ਨੇ। ਮੁਰਦਿਆਂ ਦੇ ਮੂੰਹ ਦੇ ਵਿੱਚੋਂ ਵੀ ਰੁਪਈਏ ਕਢਾ ਲਏ ਸੀ ਉਹਨੇ ਜੀ ਪਿਆਰਿਓ। ਜੇ ਕਿਸੇ ਨੇ ਸਾਖੀ ਸੁਣੀ ਹੋਵੇ ਨਾ ਕਾਰੂ ਬਾਦਸ਼ਾਹ ਦੀ, ਮੁਰਦਿਆਂ ਦੇ ਮੂੰਹ ਦੇ ਵਿੱਚੋਂ ਕਾਰੂ ਬਾਦਸ਼ਾਹ ਨੇ ਮੂੰਹਾਂ ਦੇ ਵਿੱਚੋਂ ਮੁਰਦੇ ਜਿਹੜੇ ਨੱਪਦੇ ਸੀ ਨਾ, ਰੁਪਈਆ ਪਾਉਂਦੇ ਸੀ ਮੂੰਹ ਦੇ ਵਿੱਚ ਉਦੋਂ ਜਾਂ ਜੇਬ ਦੇ ਵਿੱਚ, ਕਹਿੰਦੇ ਵੀ ਉਹ ਰੁਪਈਏ ਵੀ ਕਢਾ ਲਏ ਸੀਗੇ। ਕਹਿੰਦੇ ਵੀ ਉਹ ਜਦੋਂ ਉਹਨੇ ਸਾਰੇ ਪੈਸੇ ਲੋਕਾਂ ਵਿੱਚ ਲੈ ਲਏ ਸੀ ਨਾ, ਇੱਕ ਦਿਨ ਕਹਿੰਦਾ ਵੀ ਆਪਦੇ ਅਹਿਲਕਾਰਾਂ ਨੂੰ ਕਹਿੰਦਾ ਵੀ ਕਹਿੰਦੇ ਵੀ ਐਸੀ ਜਗ੍ਹਾ ਕੋਈ ਹੋ ਸਕਦੀ ਵੀ ਜਿੱਥੇ ਆਪਾਂ ਨੂੰ ਰੁਪਈਏ ਮਿਲ ਜਾਣ ਤੇ ਵੀ ਲੋਕਾਂ ਕੋਲ ਤਾਂ ਆਪਾਂ ਲੈ ਲਏ ਸਾਰੇ। ਉਹ ਕਹਿੰਦੇ ਵੀ ਇੱਕ ਜਗ੍ਹਾ ਹੈਗੀ ਹੈ ਜੀ, ਕਹਿੰਦੇ ਜੀ ਮੁਰਦਾ ਘਾਟ ਹੈਗਾ ਹੈ ਜੀ। ਕਹਿੰਦੇ ਉਹ ਕਿਵੇਂ? ਕਹਿੰਦੇ ਜੀ ਮਰਨ ਵੇਲੇ ਰੁਪਈਆ ਪਾਇਆ ਜਾਂਦਾ ਗਾ ਜੇਬ ਦੇ ਵਿੱਚ। ਉਹ ਕਹਿੰਦਾ ਫਿਰ ਐਂ ਕਰੋ, ਇਹ ਤਾਂ ਫਿਰ ਹੁਣ ਕਿਵੇਂ ਕਰਗੇ? ਕਹਿੰਦੇ ਵੀ ਆਪਾਂ ਕਿਵੇਂ ਪਤਾ ਲੱਗੂਗਾ ਫਿਰ ਆਪਾਂ ਨੂੰ। ਉਹ ਸਮੇਂ ਫਿਰ ਸਾਰੇ ਪੈਸੇ ਜਿਹੜੇ ਕਹਿੰਦੇ ਇਹ ਵਾਪਸ ਲੈ ਲਏ ਸੀ। ਕਿਵੇਂ ਸ਼ੁਰੂ ਕਿਵੇਂ ਕਰਨੇ? ਕਹਿੰਦੇ ਵੀ ਆਪਾਂ ਸਿੱਧੇ ਤਾਂ ਕਬਰ ਨਹੀਂ ਪੱਟ ਸਕਦੇ, ਲੋਕਾਂ ਤੋਂ ਪਟਾਈਏ, ਕਬਰਾਂ ਵੀ ਆਪਾਂ ਲੋਕਾਂ ਤੋਂ ਪਟਾਈਏ। ਕਹਿੰਦੇ ਵੀ ਲੋਕਾਂ ਦੇ ਵਿੱਚ ਇਹਨੇ ਐਲਾਨ ਕਰਤਾ ਵੀ ਕਹਿੰਦਾ ਵੀ ਜਿਹੜੀ ਮੇਰੀ ਧੀ ਦਾ ਰਿਸ਼ਤਾ ਮੈਂ ਉਸ ਬੱਚੇ ਨੌਜਵਾਨ ਨੂੰ ਕਰ ਦੂੰਗਾ ਜਿਹੜਾ ਰੁਪਈਆ ਲੈ ਕੇ ਆ ਜਾਊਗਾ ਮੇਰੇ ਕੋਲੇ। ਹੁਣ ਰੁਪਈਏ ਘਰਾਂ 'ਚ ਲੋਕਾਂ ਕੋਲੇ ਹੈ ਨਹੀਂ ਸੀ। ਇੱਕ ਬੱਚਾ ਨੌਜਵਾਨ ਕਹਿੰਦਾ ਵੀ ਮੇਰੀ ਰਾਜੇ ਦੀ ਧੀ ਨਾਲ ਰਿਸ਼ਤਾ ਮੇਰਾ ਹੋ ਜੂ ਮਾਂ, ਤੇ ਮੈਂ ਤਾਂ ਅਮੀਰ ਬਣ ਜਾਊਂਗਾ, ਤੇ ਮੈਨੂੰ ਤਾਂ ਰੁਪਈਆ ਲਿਆ ਕੇ ਦੇ। ਉਹ ਕਹਿੰਦੀ ਪੁੱਤ ਆਪਾਂ ਤੋਂ ਰੁਪਈਏ ਤੇ ਕਾਰੋਬਾਰ ਨੇ ਸਾਰੇ ਲੈ ਲਏ, ਮੈਂ ਹੁਣ ਕਿੱਥੋਂ ਲੈ ਕੇ ਆਵਾਂ? ਕਹਿੰਦੇ ਵੀ ਉਹ ਕਹਿੰਦਾ ਨਾ ਲੈ ਕੇ ਆਵਾਂ। ਉਹ ਕਹਿੰਦੇ ਵੀ ਤੇਰੇ ਨਾ ਉਹਨਾਂ ਉਹਦਾ ਪਿਤਾ ਚਲਾਣਾ ਕੀਤਾ ਸੀਗਾ ਜੀ। ਕਹਿੰਦੇ ਵੀ ਤੇਰੇ ਪਿਤਾ ਦੇ ਜਦੋਂ ਸਰੀਰ ਜਨਾਜ਼ਾ ਉੱਠਿਆ ਸੀ ਤਾਂ ਉਦੋਂ ਰੁਪਈਆ ਪਾਇਆ ਸੀ ਜੇਬ ਦੇ ਵਿੱਚ। ਕਹਿੰਦੀ ਚੱਲ ਮੁਰਦਾ ਆਪਾਂ ਪੱਟ ਲੈਣੇ ਆ, ਕਬਰਾਂ ਪੱਟ ਲੈਣੇ ਆ।
ਕਬਰ ਪੱਟ ਕੇ ਕਹਿੰਦੇ ਰੁਪਈਆ ਲਿਆ ਕੇ ਫੜਾਤਾ। ਉਹਨੂੰ ਕਹਿੰਦੇ ਤੂੰ ਕਿੱਥੋਂ ਲੈ ਕੇ ਆਇਆ? ਕਹਿੰਦੇ ਕਬਰ ਪੱਟ ਕੇ ਮੇਰੇ ਜੇਬ ਚੋਂ, ਪਿਤਾ ਦੀ ਜੇਬ ਚੋਂ ਕੱਢ ਕੇ ਲੈ ਕੇ ਆਇਆ। ਬਸ ਕਹਿੰਦੇ ਫਿਰ ਉਹ ਤੋਂ ਬਾਅਦ ਸਾਰੀਆਂ, ਕਿਉਂ ਕੇਰਾਂ ਕਬਰ ਪੱਟਣ ਵਾਸਤੇ ਸ਼ੁਰੂਆਤ ਤਾਂ ਲੋਕਾਂ ਤੋਂ ਹੀ ਕਰਾਤੀ, ਮੁੜ ਕੇ ਕਹਿੰਦੇ ਸਾਰੀਆਂ ਕਬਰਾਂ ਪੱਟਤੀਆਂ। ਕਾਰੂ ਬਾਦਸ਼ਾਹ ਨੇ 40 ਗੰਜ ਮਾਇਆ ਜੋੜ ਲਈ ਸੀ, ਪਰ ਪਿਆਰੋ ਗਿਆ ਫਿਰ ਕੀ, ਖਾਲੀ ਹੱਥ, ਖਾਲੀ ਹੱਥ ਗਿਆ। ਇੱਥੇ ਗੁਰੂ ਜੀ ਕਹਿੰਦੇ ਮਿੱਥਿਆ ਹਸਤ ਪਰ ਦਰਬ ਕੋਹਿ ਰਹੈ। ਚੁਰਾਉਂਦੇ ਫਿਰਦੇ ਆ ਨਾ ਹੱਥ ਜੀ, ਇੱਧਰੋਂ ਵੀ ਮਾਇਆ ਇਕੱਠੀ ਕਰ ਲਗੇ, ਇੱਧਰ ਵੀ ਮਾਇਆ ਇਕੱਠੀ ਕਰ ਲਗੇ, ਇੱਧਰ ਵੀ ਮਾਇਆ ਇਕੱਠੀ ਕਰ ਲਗੇ। ਵੇਖੋ ਭਾਈ, ਮਾਇਆ ਬਿਨਾਂ ਗੁਜ਼ਾਰਾ ਨਹੀਂ ਗਾ, ਗੱਲ ਚੇਤੇ ਰੱਖੇ ਵੀ ਗੱਲ ਆ। ਸਾਰੇ ਕੰਮ ਮਾਇਆ ਨਾਲ ਹੁੰਦੇ। ਗੱਲ ਹੋਰ ਨਾਲ ਨੋਟ ਕਰਿਓ, ਬੰਦੇ ਦੇ ਅੰਦਰ ਬੇਈਮਾਨੀ, ਧੋਖੇ ਵਾਲੀ ਬਿਰਤੀ ਨਹੀਂ ਹੋਣੀ ਚਾਹੀਦੀ। ਇਹ ਜਿਹੜੀਆਂ ਚੋਰੀਆਂ ਕਰਦੇ ਆ ਨਾ ਹੱਥ, ਇਹ ਨਹੀਂ ਹੋਣੀ ਚਾਹੀਦੀ। ਸੋ ਆਪਣੇ ਆਪ ਨੂੰ ਭਾਈ ਚੈੱਕ ਕਰ ਲੈਣਾ ਵੀ ਜੇ ਮਨਾ ਕਿਸੇ ਦੀ ਚੀਜ਼ ਚੁਰਾਉਣਾ ਹੈ ਤਾਂ ਇਹ ਵੀ ਝੂਠ ਹੀ ਹੈ ਮਨਾ, ਕੋਈ ਸਮੇਂ ਲਈ ਹੈ। ਪਰਾਏ ਧਨ ਨੂੰ ਚੁਰਾਉਂਦੇ ਆ ਨਾ ਚੰਦਰਾ, ਹੱਥ ਚੁਰਾਉਂਦੇ ਆ ਜੀ। ਹਸਤ ਜਿਹੜਾ ਇੱਥੇ ਹਸਤ ਹੈ ਜੀ, ਇਹ ਹੱਥਾਂ ਦੀ ਗੱਲ ਕੀਤੀ ਹੈ ਦੋਨੇ ਦੀ, ਹਸਤ। ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜਾ ਹਸਤ ਸ਼ਬਦ ਹੈ, ਜਿੱਥੇ ਤੱਤੇ ਦੀ ਸਿਹਾਰੀ ਨਾਲ ਆ ਗਿਆ ਨਾ ਪਿਆਰੋ, ਉੱਥੇ ਹਾਥੀ ਦੀ ਗੱਲ ਕੀਤੀ ਹੈ। ਜਿੱਥੇ ਮੁਕਤਾ ਆ ਗਿਆ, ਇੱਥੇ ਕੋਈ ਗੁਰੂ ਸਾਹਿਬ ਜੀ ਨੇ ਨਾ ਔਂਕੜ ਦਲੈਂਕੜ ਨਾ ਸਿਹਾਰੀ ਨਾ ਕੁਛ ਨਹੀਂ ਲਾਇਆ। ਜਿੱਥੇ ਤੱਤੇ ਨੂੰ ਸਿਹਾਰੀ ਆ ਗਈ, ਹਾਥੀ ਅਰਥ ਬਣੂਗਾ, ਤੇ ਜਿੱਥੇ ਹਸਤ ਬਣ ਗਿਆ, ਮੁਕਤਾ ਆ ਗਿਆ, ਉੱਥੇ ਦਾ ਅਰਥ ਹੈ ਆ ਹੱਥ। ਹੱਥਾਂ ਦੀ ਗੱਲ ਕੀਤੀ ਗੁਰੂ ਸਾਹਿਬ ਜੀ ਨੇ। ਮਿੱਥਿਆ ਹਸਤ ਪਰ ਦਰਬ ਕੋਹਿ ਰਹੈ, ਮਿਥਿਆ ਨੇਤਰ ਪੇਖਤ ਪਰ ਤਰੈ ਰੂਪਾਦ। ਗੁਰੂ ਜੀ ਕਹਿੰਦੇ ਤੂੰ ਅੱਖਾਂ ਦੇ ਨਾਲ ਧੀਆਂ ਭੈਣਾਂ ਨੂੰ ਮਾੜੇ ਰੂਪ ਚ ਤੱਕਦਾ ਮਣਾ ਮੇਰਿਆ, ਇਹ ਵੀ ਝੂਠ ਹੀ ਆ ਸਾਰਾ ਕੁਝ। ਜਿਹੜੇ ਤੈਨੂੰ ਰੂਪ ਦੇਖਦਾ ਨਾ, ਰੂਪ ਦੇਖ ਕੇ ਕਹਿੰਦੇ ਤੂੰ ਬੜਾ ਮਸਤ ਹੁੰਨਾਗਾ, ਇਹ ਵੀ ਕਹਿੰਦੇ ਝੂਠ ਆ ਮਣਾ ਮੇਰਿਆ। ਕਰੈਕਟਰ ਤੋਂ ਗਿਰ ਜਾਣਾ ਭਾਈ, ਰੂਪ ਵੇਖ ਕੇ ਖਤਮ ਹੋ ਜਾਂਦਾ ਬੰਦੇ ਦਾ ਜੀਵਨ ਹੀ ਖਤਮ ਹੈ ਭਾਈ। ਆਪਦੇ ਆਪ ਨੂੰ ਚੈੱਕ ਕਰ ਲਗੇ ਭਾਈ, ਗੁਰੂ ਕੋਲੇ ਬੈਠੇ ਆਪਾਂ, ਗੁਰੂ ਵੈਦ ਆ ਨਾ। ਜੇ ਕਿਸੇ ਦੀ ਧੀ ਨੂੰ ਵੇਖ ਕੇ ਅੰਦਰ ਆਪਦੇ ਮਨ ਨੂੰ ਚੈੱਕ ਕਰ ਗਿਆ ਉਹ ਭਾਈ, ਸਕੈਨ ਕਰ ਲਗੇ ਮਨ ਨੂੰ ਸਾਰੇ। ਜੇ ਕਿਸੇ ਦੀ ਧੀ ਨੂੰ ਵੇਖ ਕੇ ਆਪਦੀ ਧੀ ਯਾਦ ਆਉਂਦੀ ਹੈ, ਮਨ ਬੜਾ ਪਵਿੱਤਰ ਹੈ। ਜੇ ਕਿਸੇ ਦੀ ਧੀ ਨੂੰ ਵੇਖ ਕੇ ਮਨ ਵਿੱਚ ਕੋਈ ਅੰਦਰ ਗੰਦਾ ਫੁਰਨਾ ਪੈਦਾ ਹੁੰਦਾ ਹੈ, ਤਾਂ ਸਮਝ ਲਈ ਕਿ ਬਿਮਾਰੀ ਤੇਰੇ ਅੰਦਰ ਖਤਰਨਾਕ ਹੈ ਹਜੇ ਬਸ। ਇਹ ਬਿਮਾਰੀ ਦਾ ਇਲਾਜ ਹੈ, ਇਲਾਜ ਵੀ ਕੋਈ ਨਹੀਂ ਬਿਮਾਰੀ ਦਾ ਜੀ, ਇਹ ਇਲਾਜ ਗੁਰੂ ਕੋਲੇ ਹੈ ਪਿਆਰਿਓ। ਸੋ ਗੁਰੂ ਜੀ ਕਹਿੰਦੇ ਮਿੱਥਿਆ ਨੇਤਰ ਪੇਖਤ ਪਰ ਤਰੈ ਰੂਪਾਤ। ਆਹ ਰੂਪ ਨੂੰ ਵੇਖਣ ਦੀ ਭੁੱਖ ਅੰਦਰ ਵਸੀ ਵੀ ਤੇਰੇ ਅੰਦਰ ਆ। ਆਹ ਰੂਪ ਵੇਖਦਾ ਫਿਰਦਾ ਮਣਾ ਮੇਰਿਆ, ਰੂਪ ਵੇਖਣ ਦੀ ਭੁੱਖ ਹੈ ਤੇਰੇ ਅੰਦਰ ਆ। ਗੁਰੂ ਸਾਹਿਬ ਜੀ ਕਹਿੰਦੇ ਭਾਈ ਇਹ ਵੀ ਝੂਠੀ ਹੈ, ਇਹ ਵੀ ਖਤਮ ਹੋ ਜਾਣੀ ਹੈ, ਫਨਾਹ ਹੋ ਜਾਣਾ ਕੁਝ ਸਮੇਂ ਲਈ ਹੈ ਮਣਾ ਮੇਰਿਆ। ਮਿਥਿਆ ਰਸਨਾ ਭੋਜਨ ਅੰਨ ਸਵਾਦ।
ਜਿਹੜੇ ਹੁਣ ਭੋਜਨ ਛਕਦਾ ਤੂੰ ਸਵਾਦਾਂ ਵਿੱਚ ਭੋਜਨ ਪੈ ਕੇ ਜੀ, ਦੇਖੋ ਜੀ ਭੋਜਨ ਸਰੀਰ ਦਾ ਜ਼ਰੂਰੀ ਅੰਗ ਹੈ, ਛਕਣਾ ਹੈ ਭੋਜਨ। ਹੁਣ ਕਈ ਸਵਾਦਾਂ ਵਿੱਚ ਘਰਾਂ ਦੇ ਘਰ ਬਰਬਾਦ ਹੋਏ ਪਏ ਆ। ਸਰੀਰ ਫਾਸਟ ਫੂਡ ਖਾ ਖਾ ਕੇ ਨਾ ਢਿੱਡ ਤੌੜਿਆਂ ਵਰਗੇ ਕਰ ਲਏ ਜਮਾਂ, ਵਧਾ ਲਏ ਢਿੱਡ। ਪਤਾ ਲੱਗਦਾ ਨਾ ਕਿਤੋਂ ਸਰੀਰ ਦੇ ਵਿੱਚ ਮੋਟਾਪਾ ਚੜ੍ਹ ਜਾਂਦਾ ਜੀ। ਜਿੰਨਾ ਫਾਸਟ ਫੂਡ ਬੰਦਾ ਖਾਊਗਾ ਸਰੀਰ ਤੇ ਮੋਟਾਪਾ ਆਊਗਾ ਪਿਆਰਿਓ, ਮੋਟਾ ਹੀ ਹੋਣਾ ਸਰੀਰ ਨੇ ਜੀ। ਕਿਉਂਕਿ ਸਭ ਤੋਂ ਵੱਧ ਮੋਟਾਪਾ ਜਿਹੜੇ ਇਹ ਰਿਫਾਈਂਡ ਤੇਲ ਹੈਗੇ ਇਹਨਾਂ ਨਾਲ ਆਉਂਦਾ ਹੀ ਆਉਂਦਾ ਜੀ। ਤੇ ਰਿਫਾਈਂਡ ਸਭ ਤੋਂ ਵੱਧ ਵਰਤਿਆ ਜਾਂਦਾ ਫਾਸਟ ਫੂਡ ਦੇ ਵਿੱਚ। ਸੋ ਇਹਨਾਂ ਜਿਹੜੇ ਸਵਾਦੀ ਭੋਜਨਾਂ ਦੇ ਵਿੱਚ, ਸਵਾਦਾਂ ਦੇ ਵਿੱਚ ਪੈ ਜਾਣਾ, ਭੋਜਨ ਛਕੋ ਸੁੱਧ ਤੇ ਸਾਦਾ। ਗੁਰੂ ਨਾਨਕ ਪਾਤਸ਼ਾਹ ਦਾ ਬਚਨ ਸ੍ਰੀ ਰਾਗ ਚੋਂ ਵੀ ਪੜ੍ਹ ਲਈਏ ਆਪਾਂ ਮੁੱਢ ਚੋਂ ਹੀ। ਗੁਰੂ ਸਾਹਿਬ ਜੀ ਕਹਿੰਦੇ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮੈਂ ਚੱਲੈ ਵਿਕਾਰ। ਕਹਿੰਦੇ ਵੀ ਐਸਾ ਖਾਣਾ ਨਾ ਖਾਈਂ ਜਿਹੜਾ ਖਾਣਾ ਖਾਣ ਦੇ ਨਾਲ ਤੇਰੇ ਸਰੀਰ ਵਿੱਚ ਵਿਗਾੜ ਆਵੇ ਤੇ ਮਨ ਵਿੱਚ ਵਿਕਾਰ ਚੱਲਣ। ਮਨ ਵਿੱਚ ਕਈ ਖਾਣੇ ਐਸੇ ਆ ਪਿਆਰਿਓ, ਮਨ ਦੇ ਵਿੱਚ ਵਿਕਾਰ ਪੈਦਾ ਹੋ ਜਾਂਦਾ ਖਾਣਾ ਖਾਣ ਦੇ ਨਾਲ। ਇਹ ਜਦੋਂ ਪਤਾ ਖਾਂਦਾ ਨਾ ਬੰਦਾ, ਪਤਾ ਉਦੋਂ ਲੱਗਦਾ ਜੀ। ਜੇ ਭੋਜਨ ਆਪਾਂ ਕਹਿੰਦੇ ਨਾ, ਜਿਹੜੇ ਸਤਪੁਰਸ਼ ਤਾਂ ਇੱਥੋਂ ਤੱਕ ਕਹਿੰਦੇ ਵੀ 2 ਨੰਬਰ ਦੀ ਕਮਾਈ ਵਾਲੇ ਦੇ ਘਰ ਦਾ ਖਾਣਾ ਵੀ ਬੜਾ ਅਪਵਿੱਤਰ ਹੁੰਦਾ ਗਾ। ਅਪਵਿੱਤਰ, ਪਵਿੱਤਰ ਨਹੀਂ, ਅਪਵਿੱਤਰ। ਜੇ ਕਿਤੇ ਭਜਨ ਬੰਦਗੀ ਵਾਲਾ ਉਸ ਘਰ ਦਾ ਭੋਜਨ ਛਕ ਲੇ ਤਾਂ ਕਈ ਦਿਨ ਮਨ ਭਗਤੀ ਵਿੱਚ ਜੁੜਦਾ ਨਹੀਂ ਗਾ, ਕਈ ਦਿਨ। ਕਿਉਂ? ਅਪਵਿੱਤਰ ਖਾਣਾ ਖਾਧਾ ਗਿਆ ਘਰ ਦੇ ਵਿੱਚ, ਅਪਵਿੱਤਰ ਹੋ ਜਾਂਦਾ ਜੀ ਸਭ ਕੁਛ ਹੀ। ਉਹਨਾਂ ਦਾ ਖਾਣਾ ਵੀ, ਸੌਣਾ ਵੀ, ਬਹਿਣਾ ਉੱਠਣਾ ਸਭ ਕੁਛ ਅਪਵਿੱਤਰ ਹੋ ਜਾਂਦਾ ਹੈ। ਘਰ ਵੀ ਅਪਵਿੱਤਰ ਹੀ ਹੁੰਦਾ ਉਹਨਾਂ ਦਾ। ਭੂਤਾਂ ਦਾ ਵਾਸਾ ਲਿਖਿਆ ਗੁਰੂ ਜੀ ਕਹਿੰਦੇ, ਭੂਤ ਵਸੈ ਤਿਨ ਮਾਹੇ। ਭਗਤ ਕਬੀਰ ਜੀ ਕਹਿੰਦੇ ਨਾ, ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦੀ ਬੰਦਗੀ ਹੈ ਨਹੀਂ, ਘਰ ਦੇ ਵਿੱਚ ਨਾਮ ਬਾਣੀ ਹੈ ਨਹੀਂ, ਉਹ ਘਰ ਤਾਂ ਭਾਈ ਕਹਿੰਦੇ ਭੂਤਾਂ ਪ੍ਰੇਤਾਂ ਦਾ ਹੀ ਹੁੰਦਾ, ਹੋਰ ਕੁਛ ਨਹੀਂ ਹੁੰਦਾ ਗਾ। ਕਿਉਂਕਿ ਸਾਰੇ ਜਿਹੜੇ ਮੂੰਹ ਆ, ਇੱਕ ਦਾ ਇੱਧਰ ਨੂੰ ਹੋ ਗਿਆ, ਇੱਕ ਦਾ ਇੱਧਰ ਨੂੰ ਹੋ ਗਿਆ, ਭੂਤ ਹੀ ਆ, ਹੋਰ ਕੀ ਆ ਫਿਰ। ਭੂਤ ਬਣ ਗਏ ਜੀ ਬਸ। ਗੁਰੂ ਜੀ ਕਹਿੰਦੇ ਜਿਉਂਦਾ ਮਨੁੱਖੀ ਭੂਤ ਬਣ ਜਾਂਦਾ ਪਿਆਰੋ, ਮਨੁੱਖੀ ਭੂਤ ਹੈਗਾ ਜਿਹੜਾ, ਜਿਹੜੇ ਮਨ ਦੀ, ਜਿਹੜੇ ਸਰੀਰ ਦੀ ਨਾ ਮਾਨਸਿਕ ਤਲ ਦੇ ਉੱਤੇ ਗਿਰ ਗਿਆ ਬੰਦਾ ਅੰਦਰੋਂ, ਉਹ ਬੰਦਾ ਜਿਉਂਦਾ ਭੂਤ ਬਣ ਜਾਂਦਾ ਜੀ, ਜਿਉਂਦਾ ਭੂਤ। ਬਾਬਾ ਕਬੀਰ ਜੀ ਨੇ ਸ਼ਲੋਕਾਂ ਵਿੱਚ ਦਰਜ ਕੀਤਾ ਗਾ। ਕਹਿੰਦੇ ਉਸ ਘਰ ਦੇ ਵਿੱਚ ਭੂਤ ਹੀ ਰਹਿੰਦੇ ਆ ਬਸ, ਜਿਨ੍ਹਾਂ ਦੇ ਹਿਰਦੇ ਵਿੱਚ ਪ੍ਰਮਾਤਮਾ ਦੀ ਬੰਦਗੀ ਹੈ ਨਹੀਂ, ਅੰਦਰ ਚੰਗੇ ਖਿਆਲਾਤ ਹੈ ਨਹੀਂ। ਸਾਰਾ ਦਿਨ ਹੀ ਮਾੜਾ ਸੋਚੀ ਜਾਣਾ, ਮਾੜਾ ਵੇਖੀ ਜਾਣਾ, ਮਾੜਾ ਬੋਲੀ ਜਾਣਾ, ਭੂਤ ਹੀ ਆ, ਹੋਰ ਕੀ ਹੈ ਪਿਆਰਿਓ ਬਸ। ਸਾਰਿਆਂ ਦਾ ਮੂੰਹ ਇੱਧਰ ਨੂੰ, ਕੋਈ ਕਹਿੰਦਾ ਮੈਂ ਐਂ ਕਰਨਾ, ਉਹ ਕਹਿੰਦਾ ਮੈਂ ਐਂ ਕਰਨਾ, ਬਸ ਘਰਾਂ ਦੇ ਵਿੱਚ ਲੜਾਈ, ਕਲੇਸ਼, ਕਲ ਕਲੇਸ਼, ਕੀ ਕੁਛ ਹੈ ਜੀ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਇਹ ਜਿਹੜਾ ਭੋਜਨ ਹੈ ਭਾਈ, ਇਹ ਵੀ ਐਵੇਂ ਜੀਭ ਦੇ ਝੂਠੇ ਸਵਾਦਾਂ ਦੇ ਵਿੱਚ ਝੂਠੀ ਹੈ ਭਾਈ। ਫਿਰ ਜਿਹੜੀ ਜੀਭ ਸਵਾਦਾਂ ਵਿੱਚ ਪੈਂਦੀ ਹੈ, ਬਸ ਇੱਕ ਗੱਲ ਨਾਲ ਯਾਦ ਰੱਖਿਓ, ਛਕੋ ਜ਼ਰੂਰ ਭੋਜਨ, ਸ਼ੁੱਧ ਅਤੇ ਸਾਦਾ ਹੋਣਾ ਚਾਹੀਦਾ ਜੀ। ਹੁਣ ਕਈ ਬੱਚੇ ਐਸੇ ਹਿੰਡੀ ਬੱਚੇ ਹੋ ਗਏ ਜੀ ਹੁਣ ਤਾਂ ਘਰਾਂ ਦੇ ਵਿੱਚ, ਉਹ ਕਹਿੰਦੇ ਜੀ ਸਾਨੂੰ ਤਾਂ ਪੀਜ਼ਾ ਬਰਗਰ ਹੀ ਲਿਆ ਕੇ ਦਿਓ ਬਸ। ਕਈ ਮਾਪੇ ਮੈਨੂੰ ਦੱਸਦੇ ਆ ਜੀ, ਕਹਿੰਦੇ ਸਾਨੂੰ ਪੀਜ਼ੇ ਬਰਗਰ ਬਿਨਾਂ ਸਾਨੂੰ ਨਹੀਂ ਰੋਟੀ ਸਵਾਦ ਲੱਗਦੀ, ਰੋਟੀ ਰੂਟੀ ਤੁਹਾਡੀ ਕਹਿੰਦੇ। ਕਈ ਐਸੇ ਹਾਲਾਤ ਹੋ ਗਏ ਘਰਾਂ ਦੇ ਜੀ। ਸੋ ਭਾਈ ਇਹ ਫਾਸਟ ਫੂਡ ਖਾਣਾ ਬੰਦ ਕਰ ਦਈਏ। ਹਾਂ, ਕੋਈ ਕਿਤੇ ਕੋਈ ਮਹੀਨੇ ਵਿੱਚ ਇੱਕ ਅੱਧੇ ਦਿਨ ਖਾ ਲੈਣਾ ਵੱਖਰੀ ਗੱਲ ਆ, ਉਹ ਵੱਖਰਾ ਵਿਸ਼ਾ ਹੈ। ਪਰ ਹਰ ਦਿਨ ਰਸੋਈ ਦੇ ਵਿੱਚ ਸਾਰਾ ਦਿਨ ਮਾਵਾਂ ਨੂੰ ਆਪਦੀਆਂ ਨੂੰ ਕਿੱਤੇ ਲਾਈ ਰੱਖਦੇ ਕਈ, ਸਾਰਾ ਦਿਨ ਹੀ ਫਾਸਟ ਫੂਡ ਬਣਾਈ ਚੱਲੋ, ਖਵਾਈ ਚੱਲੋ, ਕਦੇ ਕੁਛ ਬਣਾ ਲਿਆ, ਕਦੇ ਕੁਛ ਬਣਾ ਲਿਆ ਜੀ, ਕੋਈ ਨਿਊਡਲ ਹੈ ਜੀ, ਇਹ ਫਲਾਨਾ ਹੈ ਜੀ, ਇਹ ਸਾਰਾ ਕੁਛ ਇਹ ਚੀਜ਼ਾਂ ਫਾਸਟ ਫੂਡ ਵਿੱਚ ਆਉਂਦੀਆਂ ਭਾਈ। ਸੋ ਭੋਜਨ ਵੱਲ ਖਾਸ ਧਿਆਨ ਦੇਣਾ ਭਾਈ। ਤੇ ਜਿਹੜੇ ਜੀਭ ਦੇ ਸਵਾਦਾਂ ਵਿੱਚ ਤੂੰ ਗੁਰੂ ਜੀ ਕਹਿੰਦੇ ਖਾਨਾ, ਚੇਤੇ ਰੱਖੀ ਸਰੀਰ ਵਿੱਚ ਰੋਗ ਪੈਦਾ ਹੋ ਜਾਣਗੇ। ਗੁਰੂ ਜੀ ਕਹਿੰਦੇ ਰੋਗੀ ਹੋ ਜਾਊਗਾ ਸਰੀਰ ਤੇਰਾ, ਤੇ ਹੋ ਗਏ ਰੋਗੀ ਪਿਆਰਿਓ। ਫਿਰ ਕਿਸੇ ਦਾ ਬਲੱਡ ਪ੍ਰੈਸ਼ਰ ਵੱਧਦਾ ਹੈ, ਕਿਸੇ ਦਾ ਸ਼ੂਗਰ ਵਧੀ ਜਾਂਦਾ ਹੈ, ਕਿਸੇ ਦਾ ਕੁਛ ਹੈ, ਕਿਸੇ ਦਾ ਕੁਛ ਹੈ, ਬਸ ਹਾਲ ਇਹੀ ਹੈ ਜੀ। ਸੋ ਜੇ ਸਾਦਾ ਭੋਜਨ ਛੱਡਤਾ ਸੀ, ਸਾਡੇ ਬਜ਼ੁਰਗ ਸਾਦਾ ਭੋਜਨ ਛਕਦੇ ਸੀ ਜੀ, ਬਸ ਗੰਢਾ ਹੁੰਦਾ ਸੀ ਕੋਲੇ, ਅੰਬ ਦਾ ਅਚਾਰ ਹੁੰਦਾ ਸੀਗਾ, ਭੰਨ ਕੇ ਥੇਲੀ ਦੇ ਤਲੀ ਦੇ ਉੱਤੇ ਨਾ ਗੰਢਾ ਦੇ ਨਾਲ ਅਚਾਰ ਨਾਲ ਖਾ ਲੈਣਾ, ਐਡਾ ਸਵਾਦ ਰੋਟੀ ਲੱਗਦੀ ਸਾਡੀ ਗੱਲਾਂ ਨੂੰ। ਕਿੱਧਰ ਗਏ ਅੰਬ ਦੇ ਅਚਾਰ, ਕਿੱਧਰ ਗਏ ਗੰਢੇ ਪਿਆਰੇ, ਬੱਚਿਆਂ ਦੇ ਕੋਲ ਹੈ ਹੀ ਨਹੀਂ ਗਾ ਕੁਛ। ਰਹੋ ਵਿਚਾਰ। ਮਿਥਿਆ ਚਰਨ ਪਰ ਵਿਕਾਰ ਕੋ ਧਾਵੈ। ਗੁਰੂ ਜੀ ਕਹਿੰਦੇ ਉਹ ਪੈਰ ਵੀ ਫਿਰ ਝੂਠੇ ਹੈ ਜੀ, ਸਾਰੇ ਸਰੀਰ ਦੀ ਗੱਲ ਹੋ ਰਹੀ ਪਿਆਰੇ ਹੁਣ। ਉਹ ਪੈਰ ਵੀ ਝੂਠੇ ਹੈ ਜਿਹੜੇ ਕਹਿੰਦੇ ਬੁਰੇ ਕੰਮਾਂ ਵਾਸਤੇ ਦੌੜਦੇ ਹੈ। ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਕਹਿੰਦੇ ਬੰਦਾ ਬੁਰੇ ਕੰਮ ਨੂੰ ਤਾਂ ਭੱਜ ਕੇ ਜਾਂਦਾਗਾ, ਚੰਗਿਆਈ ਆਲਕ ਕਰੇ ਬੁਰਿਆਈ ਹੋਏ ਸ਼ੇਰ। ਕਹਿੰਦੇ ਚੰਗੇ ਕੰਮ ਨੂੰ ਤਾਂ ਆਲਕ ਕਰਦਾ ਮਨ, ਕਹਿੰਦਾ ਬਾਣੀ ਕੱਲ੍ਹ ਨੂੰ ਪੜਾਂਗੇ, ਚੰਗਾ ਕੰਮ ਕੱਲ੍ਹ ਨੂੰ ਕਰਾਂਗੇ, ਆਹ ਕੱਲ੍ਹ ਨੂੰ ਕਰਾਂਗੇ। ਤੇ ਗੁਰੂ ਜੀ ਕਹਿੰਦੇ ਮਾੜਾ ਕੰਮ ਕਰਨਾ, ਉਹ ਕਹਿੰਦਾ ਹੁਣੀ ਸ਼ੇਰ, ਨਾਲ ਦੀ ਨਾਲ ਸ਼ੇਰ ਬਣ ਜਾਂਦਾ ਜੀ ਮਨ। ਸੋ ਗੁਰੂ ਜੀ ਕਹਿੰਦੇ ਜਿਹੜੇ ਪੈਰ ਮਾੜੇ ਪਾਸੇ ਚੱਲ ਕੇ ਜਾਂਦੇ ਆ ਜੀ, ਠੇਕਿਆਂ ਨੂੰ ਜਾਂਦੇ ਆ, ਭੈੜੇ ਕੰਮਾਂ ਕਲੱਬਾਂ 'ਚ ਜਾਂਦੇ ਆ, ਭੈੜੀਆਂ ਕਰਤੂਤਾਂ ਕਰਦੇ ਆ, ਉਧਰ ਨੂੰ ਤਾਂ ਭੱਜ ਭੱਜ ਕੇ ਜਾਂਦੇ ਆ। ਤੇ ਜੇ ਕਿਤੇ ਕਿ ਚੰਗੇ ਪਾਸੇ ਆਉਣਾ ਹੋਵੇ, ਉਧਰ ਕੀੜੇ ਪੈ ਜਾਂਦੇ ਨਾਲ ਦੀ ਨਾਲ, ਤੁਰਨੋਂ ਹੀ ਹਟ ਜਾਂਦੇ, ਪੈਰ ਰਹਿ ਹੀ ਜਾਂਦੇ ਨਾਲ ਦੀ ਨਾਲ ਪਿਆਰਿਓ। ਜੇ ਸਤਸੰਗ ਤੇ ਜਾਣਾ ਹੋਵੇ ਨਾ, ਗੁਰਦੁਆਰਾ ਸਾਹਿਬ ਤੋਂ ਹੋਕਾ ਮਾਰੀ ਚੱਲੋ ਭਲਾਂ ਦੀ, ਜਮਾਂ ਨਹੀਂ ਜਾਂਦੇ। ਜੇ ਕਹਤੇ ਕਿ ਭਾਈ ਆ ਜਾਓ ਖਾੜਾ ਲੱਗਿਆ ਫਲਾਨੇ ਦਾ, ਦੋ ਬੱਸਾਂ ਕਰਾਉਣੀਆਂ ਪੈਣਗੀਆਂ ਨਾਲ ਦੀ ਨਾਲ ਹੀ। ਜੇ ਕਹਦੇ ਕਿ ਭਾਈ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਸਤਸੰਗ ਹੋਈ ਹੈ ਮਹਾਂਪੁਰਸ਼ਾਂ ਦਾ, ਮੰਨ ਲਓ ਧਾਰਮਿਕ ਸਮਾਗਮ ਹੈ, ਨਾਲ ਦੀ ਨਾਲ ਕੀੜੇ ਪੈ ਜਾਂਦੇ, ਚੰਦਰੇ ਮਨ ਤੁਰਦਾ ਹੀ ਨਹੀਂ ਗਾ। ਕਿਸੇ ਨੂੰ ਕਹਿ ਵੀ ਆਓ ਫਿਰ ਵੀ ਨਹੀਂ ਜਾਂਦੇ ਗੇ।
ਕਿਉਂ? ਹਰੀ ਦਾ ਜਸ ਸੁਣਨ ਵੇਲੇ ਮਨ ਆਲਸ ਕਰਦਾ ਜੀ, ਚੰਗੇ ਕੰਮ ਨੂੰ ਆਲਸ ਕਰਦਾ, ਮਾੜੇ ਕੰਮ ਵਾਸਤੇ ਸ਼ੇਰ ਬਣ ਜਾਂਦਾ ਜੀ ਇਹ। ਸੋ ਗੁਰੂ ਜੀ ਕਹਿੰਦੇ ਮਿਥਿਆ ਚਰਨ ਪਰ ਵਿਕਾਰ ਕੋ ਧਾਵੈ। ਇਹ ਬੁਰਿਆਈ ਕਰਨ ਵਾਸਤੇ ਤਾਂ ਪੈਰ ਬੜਾ ਦੌੜਦੇ, ਝੂਠੇ ਆ ਮਨਾ ਮੇਰਾ। ਫਿਰ ਇਹ ਚੰਗੇ ਕੰਮ ਦੇ ਵਿੱਚ ਤੇਰੇ ਪੈਰ ਨਹੀਂ ਦੌੜਦੇ ਨਾ ਮਨਾ, ਤਾਂ ਚੇਤੇ ਰੱਖੀ ਤੇਰੇ ਪੈਰਾਂ ਦਾ ਚੱਲਣਾ ਵੀ ਗੁਰੂ ਜੀ ਨੇ ਧ੍ਰਿਗ ਲਿਖ ਦਿੱਤਾ, ਝੂਠਾ ਲਿਖ ਦਿੱਤਾ, ਝੂਠਾ ਮਨਾ ਮੇਰਿਆ। ਆ ਹੁਣ ਪੈਰਾਂ ਨਾਲ ਚੱਲ ਕੇ ਆਏ ਨਾ ਗੁਰੂ ਕੋਲੇ ਆਪਾਂ ਜਿੰਨੇ ਸਰੀਰ ਬੈਠੇ ਆ, ਇਹ ਭਾਈ ਕਦਮ ਲੇਖੇ ਵਿੱਚ ਪੈ ਗਏ ਸਾਡੇ, ਪੈਰ ਵੀ ਪਵਿੱਤਰ ਹੋ ਗਏ ਜਿਹੜੇ ਗੁਰੂ ਦੇ ਚਰਨਾਂ ਵਿੱਚ ਲੈ ਆਏ ਸਾਨੂੰ, ਗੁਰੂ ਦੇ ਦਰ ਦੇ ਉੱਤੇ ਲਾਏ, ਪੈਰ ਵੀ ਬੜੇ ਪਵਿੱਤਰ ਹੈ, ਉਹ ਹੱਥ ਵੀ ਬੜੇ ਪਵਿੱਤਰ ਹੈ, ਗੁਰੂ ਦੇ ਚਰਨਾਂ ਵਿੱਚ ਮੱਥਾ ਟੇਕਿਆ ਗਿਆ, ਮੱਥਾ ਵੀ ਬੜਾ ਪਵਿੱਤਰ ਹੋ ਗਿਆ, ਅੱਖਾਂ ਵੀ ਪਵਿੱਤਰ ਹੋ ਗਈਆਂ, ਗੁਰੂ ਦੇ ਦਰਸ਼ਨ ਦਾਰੇ ਸੰਗਤਾਂ ਦੇ ਹੋ ਗਏ, ਕੰਨ ਵੀ ਪਵਿੱਤਰ ਹੋ ਗਏ, ਜ਼ਬਾਨ ਨਾਲ ਪ੍ਰਮਾਤਮਾ ਦਾ ਨਾਮ ਜਪ ਲਿਆ, ਜ਼ਬਾਨ ਵੀ ਪਵਿੱਤਰ ਹੋ ਗਈ, ਸਭ ਕੁਝ ਹੀ ਪਵਿੱਤਰ ਹੋ ਗਿਆ। ਤੇ ਜੇ ਕਿਤੇ ਯਾਰ ਦੂਜੇ ਪਾਸੇ, ਫਿਰ ਉਧਰਲੇ ਪਾਸੇ ਸਭ ਕੁਝ ਹੀ ਪਵਿੱਤਰ ਹੋ ਗਿਆ। ਸੋ ਗੁਰੂ ਜੀ ਕਹਿੰਦੇ ਮਿੱਥਿਆ ਮਨ ਪਰ ਲੋਭ ਲੁਭਾਵੈ। ਇਹ ਮਨ ਝੂਠਾ, ਗੁਰੂ ਜੀ ਕਹਿੰਦੇ ਇਹ ਪਰਾਏ ਧਨ ਵਾਸਤੇ ਬੜਾ ਲਲਚਾਉਂਦਾ ਪਿਆਰਿਓ। ਮਨ ਹੈ ਨਾ ਜਿਹੜਾ ਪਰਾਏ ਧਨ ਵਾਸਤੇ ਬੜਾ ਭੱਜਦਾ ਹੈ। ਮਿੱਥਿਆ ਮਨ ਪਰ ਲੋਭ ਲੁਭਾਵੈ, ਕਿਉਂਕਿ ਲੋਭ ਵਿੱਚ ਹੀ ਬੰਦਾ ਝੂਠੇ ਕੰਮ, ਮਾੜੇ ਕੰਮ ਕਰਦਾ ਜੀ। ਲਾਲਚ ਵਿੱਚ ਆ ਕੇ ਮਾੜੇ ਕੰਮ ਹੋ ਜਾਂਦੇ ਬੰਦੇ ਤੋਂ। ਸੋ ਗੁਰੂ ਜੀ ਕਹਿੰਦੇ ਮਿੱਥਿਆ ਤਨ ਪਰ ਉਪਕਾਰਾ। ਉਹ ਤਨ ਵੀ ਗੁਰੂ ਜੀ ਕਹਿੰਦੇ ਝੂਠ ਹੈ, ਜਿਹੜਾ ਤਨ ਕਿਸੇ ਦੇ ਉੱਤੇ ਪਰਉਪਕਾਰ ਨਹੀਂ ਕਰਦਾ ਪਿਆਰਿਓ। ਪਰਉਪਕਾਰ ਬਹੁਤ ਤਰ੍ਹਾਂ ਦੇ ਪਿਆਰਿਓ, ਕਿਸੇ ਤਰ੍ਹਾਂ ਦਾ ਵੀ ਪਰਉਪਕਾਰ ਨਹੀਂ ਨਾ ਕਰਦਾ ਜੇ ਤਨ, ਕਹਿੰਦੇ ਤਨ ਵੀ ਝੂਠਾ ਹੀ ਹੈ। ਸਾਰਾ ਤਨ ਨੂੰ ਕਹਿ ਦਿੱਤਾ ਗੁਰੂ ਸਾਹਿਬ ਜੀ ਨੇ। ਮਿੱਥਿਆ ਵਾਸ ਲੇਤ ਬੇਕਾਰਾ, ਜਿਹੜੇ ਨੱਕ ਕਹਿੰਦੇ ਵਿਸ਼ੇ ਵਿਕਾਰਾਂ ਦੀਆਂ ਜਿਹੜੀਆਂ ਵਾਸ਼ਨਾਵਾਂ ਨੂੰ ਲੈਂਦੇ ਐ, ਵਿਕਾਰਾਂ ਦੀ ਵਾਸ਼ਨਾਵਾਂ, ਕਹਿੰਦੇ ਉਹ ਨੱਕ ਵੀ ਅਪਵਿੱਤਰ ਹੈ। ਉਹ ਨੱਕ ਤੋਂ ਵੀ ਕੀ ਕਰਾਉਣਾ ਇਹੋ ਜਿਹੇ ਨੱਕ ਤੋਂ ਵੀ। ਗੁਰੂ ਜੀ ਕਹਿੰਦੇ ਮਿਥਿਆ ਵਾਸ ਲੇਤ ਬੇਕਾਰਾ, ਬਿਨ ਬੂਝੇ ਮਿਥਿਆ ਸਭ। ਅਖੀਰ ਵਿੱਚ ਗੁਰੂ ਜੀ ਕਹਿੰਦੇ ਬਿਨ ਬੂਝੇ ਮਿਥਿਆ ਸਭ ਭਏ। ਭਾਈ ਜਿਨ੍ਹਾਂ ਨੂੰ ਇਹ ਪ੍ਰਮਾਤਮਾ ਦੀ ਸਮਝ ਨਹੀਂ ਆਈ, ਗੁਰੂ ਜੀ ਕਹਿੰਦੇ ਉਹਨਾਂ ਦੇ ਸਾਰੇ ਅੰਗ ਹੀ ਝੂਠੇ ਐ। ਮਿਥਿਆ ਸਭ ਭਏ, ਸਾਰੇ ਅੰਗ ਹੀ ਝੂਠੇ ਐ। ਸਫਲ ਦੇਹ ਨਾਨਕ ਹਰ ਹਰ ਨਾਮ ਲਏ। ਉਹ ਦੇਹੀ ਬੜੀ ਪਵਿੱਤਰ ਹੈ, ਬੜੀ ਕਹਿੰਦੇ ਸੱਚੀ ਸੁੱਚੀ ਹੈ, ਜਿਹੜੀ ਦੇਹੀ ਵਿੱਚ ਪ੍ਰਮਾਤਮਾ ਦਾ ਨਾਮ ਚੇਤੇ ਆ ਗਿਆ ਪਿਆਰਿਓ, ਪ੍ਰਮਾਤਮਾ ਦੀ ਬੰਦਗੀ ਚੇਤੇ ਵਿੱਚ ਹੈ ਜਿਨ੍ਹਾਂ ਦੇ, ਉਹਨਾਂ ਦੇ ਸਾਰੇ ਸਰੀਰ ਹੀ ਪਵਿੱਤਰ ਹੋ ਜਾਂਦਾ, ਦੇਹੀ ਬੜੀ ਪਵਿੱਤਰ ਹੋ ਜਾਂਦੀ ਹੈ। ਕਿਉਂ? ਰਾਮ ਗੋਬਿੰਦ ਜਪਿੰਦਿਆਂ ਹੁਆ ਮੁਖ ਪਵਿੱਤਰ, ਹਰ ਜਸ ਸੁਣੀਐ ਜਿਸ ਤੇ ਸੋਈ ਭਾਈ ਮਿੱਤਰ। ਪਰਮਾਤਮਾ ਦਾ ਨਾਮ ਜਪਦੇ ਆ, ਰਾਮ ਗੋਬਿੰਦ ਜਪਿੰਦਿਆਂ, ਗੁਰੂ ਜੀ ਕਹਿੰਦੇ ਮੁਖ ਪਵਿੱਤਰ ਹੋ ਜਾਂਦਾ ਹੈ। ਸੋ ਆਪਾਂ ਵੀ ਜਪਣਾ ਹੈ ਭਾਈ ਸਾਰਿਆਂ ਨੇ, ਗੁਰੂ ਅੱਗੇ ਅਰਦਾਸ ਕਰਨੀ ਕਿ ਸੱਚੇ ਪਾਤਸ਼ਾਹ ਜਿਹੜਾ ਸਮਾਂ ਇਹ ਤੋਂ ਪਹਿਲਾਂ ਬੀਤ ਗਿਆ ਬੀਤ ਗਿਆ, ਅੱਗੇ ਤੋਂ ਮਹਾਰਾਜ ਸਮਝ ਕੇ ਚੱਲਣ ਦਾ ਸਾਨੂੰ ਬਲ ਬਖਸ਼ੋ। ਫੇਰੇ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਆਓ ਸਾਰੇ ਜਪ ਗਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।